ਹੈਲੋ ਗਾਇਸ, ਮੈਂ ਤੁਹਾਡਾ ਆਪਣਾ Rajput Thakur PB ਉੱਨੀ Wala। ਆ ਆਪਣੀਆਂ ਜੀ ਜਿਹੜੀ ਇੰਸਟਾਗ੍ਰਾਮ ਫੇਸਬੁੱਕ ਦੇ ਰੀਲਾਂ ਵਿੱਚ ਐਡਾਂ ਆਉਂਦੀਆਂ ਹੁੰਦੀਆਂ ਆ, ਆਪਾਂ ਗਿੰਬਲ ਜਿਹੜਾ ਫੋਨ ਨੂੰ ਸਟੇਬਲ ਰੱਖਦਾ ਹੁੰਦਾ, ਉਹ ਮੰਗਾਇਆ ਸੀਗਾ ਜੀ। ਤੇ ਇਹਦੇ ਵਿੱਚ ਨਾਰਮਲ ਸਟੈਂਡ ਆ ਗਿਆ ਜਿਹੜਾ ਕਿ ਤਿੰਨ ਸਾਢੇ ਤਿੰਨ ਸੌ ਰੁਪਏ ਦਾ ਮਿਲਦਾ। ਗਿੰਬਲ ਮੰਗਾਇਆ ਸੀ ਜੀ ਆਪਾਂ ਸਾਢੇ ਅੱਠ ਸੌ ਰੁਪਏ ਦਾ। ਬਾਈ ਆਪਣੇ ਕੋਲੇ ਖੜਾ ਹੈਗਾ, ਜਿਹੜਾ ਆਪਣਾ ਵਿਚਾਰਾ ਆਨਲਾਈਨ ਆਪਾਂ ਨੂੰ ਡਿਲੀਵਰ ਕਰਕੇ ਗਿਆ ਹੈਗਾ। ਤਾਂ ਇਹ ਸਾਰਿਆਂ ਨੂੰ ਦੱਸਦਾ ਬਾਈ ਵੀ ਇਹਨਾਂ ਇਹਨਾਂ ਦਾ ਕੁਝ ਨਾ ਕਰੇ, ਇਹਨਾਂ ਦੇ ਬਾਅਦ ਚ ਰਿਟਰਨ ਵੀ ਨਹੀਂ ਪੈਂਦੀ। ਹੁਣ ਕਹੀ ਜਾਂਦਾ ਵੀ ਸਾਡਾ ਤਾਂ ਕੰਮ ਇਹ ਤਾਂ ਇਕੱਲਾ ਉਹੀ ਸੀਗਾ ਪਾਰਸਲ ਦੇਣ ਦਾ, ਤੇ ਅਗਲੇ ਉਹ ਮੂਹਰੇ ਰਿਟਰਨ ਨਹੀਂ ਚੱਕ ਰਹੇ, ਕੋਈ ਰਿਟਰਨ ਦੀ ਆਪਸ਼ਨ ਹੀ ਨਹੀਂ ਹੈਗੀ।
ਵੀਰੇ, ਸਾਡਾ ਇੰਨਾ ਕੰਮ ਆ, ਇਕੱਲਾ ਡਿਲੀਵਰੀ ਦਾ ਕੰਮ ਆ ਸਾਡਾ ਭਰਾ। ਸਾਨੂੰ ਐਂ ਨਹੀਂ ਪਤਾ ਹੁੰਦਾ ਵੀ ਪਾਰਸਲ 'ਚ ਕੀ ਹੈਗਾ ਕੀ ਨਹੀਂ। ਸਾਡਾ ਇੰਨਾ ਕੰਮ ਆ, ਪੇਮੈਂਟ ਲੈਣਾ, ਪਾਰਸਲ ਦੇਣਾ, ਠੀਕ ਹੈ ਨਾ? ਸਾਨੂੰ ਐਂ ਨਹੀਂ ਪਤਾ ਵੀ ਕੀ ਉਹਦੇ ਵਿੱਚ ਹੈਗਾ ਕੀ ਨਹੀਂ। ਹੁਣ ਸਾਨੂੰ ਕੀ ਪਤਾ ਬਈ ਗਲਤ ਨਿਕਲਿਆ। ਹੁਣ ਰਿਟਰਨ ਇਹ ਬਾਈ ਕਹਿੰਦੇ ਸਾਈਟ ਤੋਂ ਮੰਗਾਈ ਸੀ। ਬਈ ਇਹਨਾਂ ਨੂੰ ਪਹਿਲਾਂ ਵੀ ਕਿਹਾ ਮੈਂ ਵੀ ਐਪ ਊਪ ਤੋਂ ਮੰਗਾ ਲਿਆ ਕਰੋ, ਜਿਵੇਂ ਮੀਸ਼ੋ, ਐਮਾਜ਼ੋਨ, ਇਹੋ ਜਿਹੀਆਂ ਚੀਜ਼ਾਂ ਤੋਂ ਮੰਗਾਇਆ ਕਰੋ, ਰਿਟਰਨ ਵੀ ਪੈ ਜਾਂਦੀ ਆ। ਅਤੇ ਜਿਹੜੀ ਆ ਆਪਣੇ ਫੇਸਬੁੱਕ ਸਾਈਟ ਤੋਂ ਕੋਈ ਆਉਂਦੀ ਹੁੰਦੀ ਆ ਮਸ਼ਹੂਰੀ ਜੀ ਜਾਂ ਇੰਸਟਾ ਤੋਂ, ਇਹ ਤੋਂ ਨਾ ਮੰਗਾਇਆ ਕਰੋ, ਕਿਉਂਕਿ ਇਹ ਵਾਪਸ ਨਹੀਂ ਹੁੰਦੇ ਵੀਰੇ, ਨਾਲੇ ਚੀਜ਼ ਵੀ ਫੇਕ ਹੀ ਆਉਂਦੀ ਇਹਦੇ 'ਚ।
ਲਓ ਜੀ, ਬਾਈ ਨੇ ਤੁਹਾਨੂੰ ਸਾਰਾ ਕੁਝ ਆਪ ਦੱਸਤਾ। ਬਾਈ ਮੇਰੇ ਵੀਰ, ਮੇਰੀ ਫੇਸਬੁੱਕ ਫੈਮਿਲੀ ਸਾਰੀ ਇਹਨੇ ਸੁਚੇਤ ਹੋ ਜਾਓ ਬਾਈ, ਸਾਡੇ ਨਾਲ ਤਾਂ ਇਹ ਹੋ ਗਿਆ ਫਰੋਡ ਜਿਹੜਾ ਤੁਹਾਡੇ ਨਾਲ ਨਾ ਹੋਵੇ। ਐਮਾਜ਼ੋਨ, ਫਲਿੱਪਕਾਰਟ ਜਿਹੜੇ ਨਾਮ ਕੱਢ ਐਪ ਨੇਗੇ, ਉਹਨਾਂ ਤੋਂ ਮੰਗਾਇਆ ਕਰੋ ਜੋ ਵੀ ਕੁਛ ਆਨਲਾਈਨ ਮੰਗਾਉਣਾ। ਉਹਨਾਂ ਦੀ ਰਿਟਰਨ ਵੀ ਹੋ ਜਾਂਦੀ ਹੈ, ਇਹਨਾਂ ਦੀ ਕੋਈ ਰਿਟਰਨ ਨਹੀਂ ਬਾਈ। ਸਾਡੇ ਦਾ ਚਾਰ ਪੰਜ ਸੌ ਰੁਪਏ ਨੂੰ ਚੂਨਾ ਲੱਗ ਗਿਆ। ਤਾਂ ਸਾਰਿਆਂ ਨੂੰ ਅਪੀਲ ਕਰਦਾ ਬਾਈ, ਇੱਦਾਂ ਦਾ ਨਾ ਕਰਿਆ ਕਰੋ। ਤੁਸੀਂ ਸਾਰਾ ਕੁਛ ਆ ਵੀਡੀਓ ਵਿੱਚ ਦੇਖੀਏ ਜੋ ਕੁਛ ਉੱਥੇ ਵਾਪਰਿਆ। ਕਿਰਪਾ ਕਰਕੇ ਜਿੰਨੀ ਮੇਰੀ ਫੇਸਬੁੱਕ ਫੈਮਿਲੀ, ਜਿੰਨੇ ਵੀ ਇਸ ਮੇਰੇ ਨਾਲ ਮੈਨੂੰ ਚਾਹਣ ਵਾਲੇ, ਜਿੰਨੇ ਮੇਰੀ ਵੀਡੀਓ ਦੇਖਣ ਵਾਲੇ ਮੇਰੇ ਵੀਰ ਭਾਈ, ਮੇਰੇ ਸਾਰਾ ਫੈਮਿਲੀ, ਕਿਰਪਾ ਕਰਕੇ ਆਹ ਵੀਡੀਓ ਪੱਕਾ ਸਾਰੇ ਜਣੇ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਤਾਂ ਜੋ ਸਾਰੇ ਇਸ ਗੱਲ ਤੋਂ ਜਾਗਰੂਕ ਹੋ ਸਕਣ। ਦੇਖ ਲਓ ਕਿੱਡਾ ਵੱਡਾ ਫਰੋਡ ਹੈ। ਗਿੰਬਲ ਮੰਗਾਈ ਸੀ ਆਪਾਂ ਫੋਨ ਨੂੰ ਜਿਹੜੀ ਸਟੇਬਲ ਰੱਖਦੀ ਹੈਗੀ, ਕਿਉਂਕਿ ਮੈਨੂੰ ਬਹੁਤ ਕਮੈਂਟ ਆਈ ਜਾਂਦੇ ਸੀ ਵੀ ਬਾਈ ਤੂੰ ਕੰਮ ਤਾਂ ਵਧੀਆ ਕਰਦਾ, ਤੇਰੀ ਵੀਡੀਓ ਵਧੀਆ ਨੇ, ਪਰ ਕੈਮਰਾ ਬਹੁਤ ਹਿਲਦਾ ਗਾ। ਮੈਂ ਤਾਂ ਕਰਕੇ ਉਹ ਆਰਡਰ ਕੀਤਾ ਸੀਗਾ ਤੇ ਮੈਂ ਆਰਡਰ ਕੀਤਾ, ਸਾਢੇ ਅੱਠ ਸੌ ਰੁਪਈਆ ਲੈ ਗਿਆ। ਮੈਂ ਘਰ ਨਹੀਂ ਸੀਗਾ, ਮਾਤਾ ਸੀ ਘਰ 'ਚ, ਵਿਚਾਰੇ ਅਨਪੜ੍ਹ ਨੇ, ਉਹਨਾਂ ਨੇ ਇੰਨੀ ਨੌਲੇਜ ਹੈ ਨਹੀਂ ਗੀ। ਤੇ ਬਾਅਦ 'ਚ ਜਦੋਂ ਮੈਨੂੰ ਵੀਡੀਓ ਕਾਲ ਤੇ ਦਿਖਾਈ ਤਾਂ ਮੈਂ ਦੇਖਿਆ ਵੀ ਇਹਦਾ ਇਕੱਲਾ ਸਟੈਂਡ ਆ ਗਿਆ, ਜੋ ਕਿ ਮੇਰੇ ਕੋਲ ਪਹਿਲਾਂ ਵੀ ਹੈਗਾ। ਮੈਂ ਸਾਢੇ ਤਿੰਨ ਸੌ ਰੁਪਏ ਦਾ ਆਨਲਾਈਨ ਹੀ ਲੈਤਾ ਸੀ, ਤੁਸੀਂ ਚੈੱਕ ਵੀ ਕਰ ਸਕਦੇ, ਸਾਢੇ ਤਿੰਨ ਸੌ ਰੁਪਏ ਦੀ ਚੀਜ਼ ਆ ਉਹ, ਤੇ ਲੈ ਸਾਢੇ ਅੱਠ ਸੌ ਰੁਪਈਆ ਗਿਆ। ਮੰਗਾਇਆ ਗਿੰਬਲ ਸੀ, ਨਿਕਲਿਆ ਨੋਰਮਲ ਸਟੈਂਡ। ਕਿਰਪਾ ਕਰਕੇ ਸਾਰੇ ਜਣੇ ਜੀ ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੋਂ ਤਾਂ ਜੋ ਇਸ ਗੱਲ ਤੋਂ ਜਾਗਰੂਕ ਸਾਰੇ ਜਣੇ ਹੋ ਸਕਣ। ਧੰਨਵਾਦ ਜੀ।